ਫਤਿਹ ਅਰਜ਼ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬੜੇ ਅਹਿਮ ਮੁੱਦੇ ਤੇ ਮੈਂ ਆਪਣੇ ਵਿਚਾਰ ਰੱਖਣਾ ਚਾਹੁੰਦਾ। ਸਾਰੇ ਧਰਮ ਸਾਰਿਆਂ ਵਾਸਤੇ, ਉਹਨਾਂ ਧਰਮਾਂ ਨੂੰ ਰੱਖਿਆ ਕਰਨ ਵਾਸਤੇ ਆ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਕਿ ਪਿਛਲੇ 10 ਸਾਲਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀਆਂ ਬੇਅਦਬੀਆਂ ਹੋਈਆਂ, ਉਹਦੇ ਤੇ ਲਗਾਤਾਰ ਸਿਆਸਤ ਕੀਤੀ ਗਈ। ਸਾਡੀ ਸਰਕਾਰ ਦੇ ਦੌਰਾਨ ਬੇਅਦਬੀ ਹੋਈ। ਅਸੀਂ ਚਾਹੁੰਦੇ ਸੀ ਕਿ ਇਮੀਡੀਏਟਲੀ ਦੋਸ਼ੀ ਫੜੇ ਜਾਣ, ਪਰ ਉਸੇ ਟਾਈਮ ਤੋਂ ਸਿਆਸਤ ਸ਼ੁਰੂ ਹੋ ਗਈ। ਜਿੰਨੀਆਂ ਪਾਰਟੀਆਂ ਸੀ, ਉਹਨਾਂ ਦਾ ਨਿਸ਼ਾਨਾ ਦੁਸ਼ਮਣਾਂ ਨੂੰ ਫੜਨਾ ਨਹੀਂ, ਦੋਸ਼ੀਆਂ ਨੂੰ ਫੜਨਾ ਨਹੀਂ, ਉਹਨਾਂ ਨੂੰ ਸੀ ਕਿ ਹੁਣ ਇਹਦੇ ਤੇ ਸਿਆਸਤ ਖੇਡ ਕੇ ਆਪਾਂ ਇੱਕ ਪਾਰਟੀ ਦੀ ਅੱਜ ਚਲਦੀ ਸਰਕਾਰ ਨੂੰ ਬਦਨਾਮ ਕਰਨਾ ਹੈ। ਅਸੀਂ ਜਾਂਚ ਸ਼ੁਰੂ ਕੀਤੀ, ਨਾਲ ਦੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਦੂਜੀਆਂ ਪਾਰਟੀਆਂ ਦੇ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਜਾਂਚ ਇੱਥੋਂ ਨਹੀਂ ਕਰਾਉਣੀ, ਅਸੀਂ ਸੀਬੀਆਈ ਤੋਂ ਕਰਾਉਣੀ ਹੈ, ਤੇ ਸਾਡੇ ਹੱਥ 'ਚੋਂ ਜਾਂਚ ਬਾਹਰ ਭੇਜ ਦਿੱਤੀ। ਮਤਲਬ ਉਹਨਾਂ ਦਾ ਸੀ ਕਿ ਦੋਸ਼ੀ ਨਾ ਫੜੇ ਜਾਣ, ਕਿ ਆ ਡਿਲੇ ਹੋ ਜਾਏ ਤੇ ਇਹਦੇ ਨਾਲ ਸਿਆਸਤ ਕੀਤੀ ਜਾਏ। ਅਸੀਂ ਉਦੋਂ ਵੀ ਕਿਹਾ ਸੀ ਕਿ ਬੇਅਦਬੀਆਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਲੋਕੀ ਸੋਚਦੇ ਸੀ ਕਿ ਆ ਜਿਹੜੀਆਂ ਪਾਰਟੀਆਂ ਸਿਆਸਤ ਨਹੀਂ ਕਰ ਰਹੀਆਂ, ਪਰ ਆ ਪਾਰਟੀਆਂ ਕੋਈ ਸੱਚਾਈ ਦੀ ਗੱਲ ਕਰ ਰਹੀਆਂ। ਪਰ ਹੋਇਆ ਕੀ? ਲਗਾਤਾਰ ਪਿਛਲੇ 10 ਸਾਲ ਸਿਆਸਤ ਕੀਤੀ ਗਈ ਵੋਟਾਂ ਲੈਣ ਵਾਸਤੇ। ਇੱਕ ਪੰਜਾਬ ਦੀ ਖੇਤਰੀ ਪਾਰਟੀ, ਜਿਸ ਪਾਰਟੀ ਨੇ 10 ਸਾਲ ਆਪਣੀ ਸਰਕਾਰ ਦੇ ਦੌਰਾਨ ਇੰਨੀ ਮਿਹਨਤ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਗਈ, ਇਹੋ ਜਿਹੇ ਵਧੀਆ ਕੰਮ ਕੀਤੇ, ਇਹਨਾਂ ਪਾਰਟੀਆਂ ਨੂੰ ਡਰ ਲੱਗ ਗਿਆ ਕਿ ਜੇ ਆਪਾਂ ਨਾ ਰੋਕਿਆ, ਨਾ ਬਦਨਾਮ ਕੀਤਾ, ਨਾ ਕੋਈ ਇਸ਼ੂ ਲੱਭਿਆ, ਤੇ ਆ ਸਰਕਾਰ ਵਾਪਸ ਅਕਾਲੀ ਦਲ ਦੀ ਆ ਜਾਊਗੀ, ਕਿਉਂਕਿ ਕੰਮ ਹੀ ਇੰਨੇ ਕੀਤੇ ਸੀ। ਮੇਰੇ ਮਨ 'ਚ ਦੋ ਤਿੰਨ ਸਵਾਲ ਹੈ ਕਿ ਸਰਕਾਰ ਸਾਡੀ ਹੋਏ, ਸਰਕਾਰ ਨੂੰ ਬਦਨਾਮ ਕਰਨ ਵਾਸਤੇ ਬੇਅਦਬੀਆਂ ਕੀਤੀਆਂ ਜਾਣ, ਮਤਲਬ ਕੀ ਹੈ? ਸਰਕਾਰ ਬਦਨਾਮ ਕੀਤਾ, ਮਤਲਬ ਤਾਕਤਾਂ ਲੱਗੀਆਂ ਉਹਦੇ ਮਗਰ ਕਰਨ ਵਾਸਤੇ। ਤੇ ਹੁਣ ਤੁਸੀਂ 10 ਸਾਲਾਂ 'ਚ ਦੇਖ ਲਓ, ਹੁਣ ਜਿਹੜੀਆਂ ਪਿਛਲੇ ਦਿਨਾਂ 'ਚ ਗੱਲਾਂ ਹੋਈਆਂ, ਮੈਂ ਆ ਇਸ਼ੂ ਵਾਪਸ ਕਿਉਂ ਲੈ ਕੇ ਆਇਆ? ਇਸ ਲਈ ਲੈ ਕੇ ਆਇਆ ਕਿ ਇਹ ਸਿਆਸਤ ਹਲੇ ਤੱਕ ਵੀ ਬੰਦ ਨਹੀਂ ਹੋਈ।
ਥੋੜੇ ਦਿਨ ਪਹਿਲੇ ਆਮ ਆਦਮੀ ਪਾਰਟੀ ਨੇ 3.5 ਸਾਲ ਕੁਝ ਨਹੀਂ ਕੀਤਾ। ਹੁਣ ਕਹਿੰਦੇ ਜੀ ਇਲੈਕਸ਼ਨ ਆ ਗਿਆ, ਅਸੀਂ ਇੱਕ ਬੇਅਦਬੀਆਂ ਰੋਕਣ ਵਾਸਤੇ ਅਸੀਂ ਨਵਾਂ ਬਿੱਲ ਲੈ ਕੇ ਆ ਰਹੇ ਹਾਂ। ਇੱਕ ਡਰਾਮਾ ਸ਼ੁਰੂ ਕਰ ਦਿੱਤਾ ਤੇ ਇਸ ਡਰਾਮੇ ਦੇ ਵਿੱਚ ਕਈ ਐਜੀਆਂ ਚੀਜ਼ਾਂ ਖੁਲਾਸੇ ਨਿਕਲ ਗਏ ਜਿਹੜੀ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ। ਪਹਿਲੀ ਗੱਲ, ਜਦੋਂ ਅਰਦਾਸ ਕਰਕੇ ਸੈਸ਼ਨ ਸ਼ੁਰੂ ਹੋਇਆ ਤੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਕੀ ਕਿਹਾ? ਜੋ ਅਸੀਂ ਕਹਿੰਦੇ ਸੀ ਪਿਛਲੇ 5 ਸਾਲ ਕਿ ਕਾਂਗਰਸ ਸਿਆਸਤ ਕਰ ਰਹੀ ਹੈ। 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਤੇ 5 ਸਾਲ ਉਹਨਾਂ ਨੇ ਸਿਆਸਤ ਕੀਤੀ। ਇਸ ਤੇ ਦੋਸ਼ੀਆਂ ਨੂੰ ਫੜਨ ਦਾ ਤਾਂ ਨਾਮੋ ਨਿਸ਼ਾਨ ਹੀ ਉਹਨਾਂ ਦਾ ਇੰਟਰਸਟ ਹੀ ਨਹੀਂ ਸੀ। ਪਰ ਕੱਲੀ ਐ ਸੀ ਕਿ ਜਦੋਂ ਇਲੈਕਸ਼ਨ ਆਉਂਦੇ ਸੀ, ਉਹਨੂੰ ਪਤਾ ਹੈ ਅਕਾਲੀ ਦਲ ਤੋਂ ਡਰ ਸੀ ਕਿ ਅਕਾਲੀ ਦਲ ਦੇ ਉੱਤੇ ਆ ਫਿਰ ਤੋਂ ਦੱਪਾ ਪਾ ਦਈਏ। ਉਹ ਪ੍ਰਗਟ ਸਿੰਘ ਨੇ ਆਪ ਕਿਹਾ ਕਿ ਅੱਜ ਆਪਾਂ ਅਰਦਾਸ ਕਰਕੇ ਆਪਾਂ ਸੈਸ਼ਨ 'ਚ ਬੈਠੇ ਆਂ ਤੇ ਮੈਂ ਸੱਚੀ ਦੱਸਣਾ ਚਾਹਣਾ ਕਿ ਸਾਡੀ ਪਾਰਟੀ ਨੇ ਵੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਸਿਆਸਤ ਕੀਤੀ। ਦੇਖੋ, ਉਹਨਾਂ ਦੇ ਇੱਕ ਸਿਟਿੰਗ ਐਮਐਲਏ ਨੇ ਕਿਹਾ। ਉਹਦੇ ਬਾਅਦ ਸੁੱਖੀ ਰੰਧਾਵੇ ਦਾ ਤੁਸੀਂ ਇੰਟਰਵਿਊ ਦੇਖੋ, ਜੋ ਹੋਮ ਮਿਨਿਸਟਰ ਸੀ। ਸੁੱਖੀ ਰੰਧਾਵਾ ਆਪ ਕੀ ਕਹਿ ਰਿਹਾ ਹੈ ਕਿ ਮੈਂ ਉਹਨਾਂ ਐਸਆਈਟੀ ਦੀ ਮੀਟਿੰਗਾਂ 'ਚ ਹੁੰਦਾ ਸੀ ਤੇ ਉਹ ਐਸਆਈਟੀ ਦਾ ਮਕਸਦ ਦੋਸ਼ੀਆਂ ਨੂੰ ਫੜਨਾ ਨਹੀਂ ਸੀ, ਲੰਬਾ ਪਾਉਣਾ ਸੀ, ਸਿਆਸਤ ਕਰਨੀ ਸੀ। ਕੀ ਆ ਸਭ ਤੋਂ ਵੱਡੇ ਹੁਣ ਕਾਂਗਰਸ ਦੋਸ਼ੀ ਨਹੀਂ ਹੈ? ਜਿਹੜੀ ਕਾਂਗਰਸ ਪਾਰਟੀ ਨੇ ਟੈਂਕਾਂ ਤੋਪਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਆਪਾਂ ਬਾਰ-ਬਾਰ ਉਹਨੂੰ ਮਾਫ ਕਰਦੇ ਰਹਿੰਦੇ ਹਾਂ। ਅੱਜ ਜਦੋਂ ਐਡੀ ਵੱਡੀ ਇੱਕ ਗੱਲ ਹੋਈ ਬੇਅਦਬੀ ਤੇ, ਤੇ ਉਹ ਸਿਆਸਤ ਕਰਨ ਤੇ ਹਲੇ ਵੀ ਹਟਦੇ ਨਹੀਂ ਹੈ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਹੈ, ਆਹ ਦੇਖ ਲਓ ਆਮ ਆਦਮੀ ਪਾਰਟੀ, ਤੇ ਮੈਂ ਅੱਜ ਸਹੀ ਕਹਿਣਾ ਚਾਹਣਾ ਹੈ, ਤੁਸੀਂ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਪਿਛਲੇ 5-10 ਸਾਲ 'ਚ ਦੇਖੋਗੇ, ਆਹ ਜਿਹੜੀ ਸ਼ੁਰੂਆਤ ਹੋਈ ਹੈ, ਆਹ ਆਮ ਆਦਮੀ ਪਾਰਟੀ ਦੇ ਲੀਡਰ ਨਿਕਲਣਗੇ ਜੇ ਤੁਸੀਂ ਸੱਚੀ ਜਾਂਚ ਕਰਾਈ ਜਾਓ। ਹੁਣ ਆਮ ਆਦਮੀ ਪਾਰਟੀ ਨੇ ਹੁਣੀ ਸੈਸ਼ਨ ਜਿਹੜਾ ਹੁਣ ਖਤਮ ਹੈ, ਕੀ ਡਰਾਮਾ ਕੀਤਾ ਕਿ ਅਸੀਂ ਬੇਅਦਬੀਆਂ ਤੇ ਬਿੱਲ ਲੈ ਕੇ ਆਏ ਹਾਂ। ਤੇ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਕੀ ਹੈ? ਜਦੋਂ ਮਲੇਰਕੋਟਲਾ ਨਰੇਸ਼ ਯਾਦਵ, ਉਹਨਾਂ ਦਾ ਲੀਡਰ, ਆਮ ਆਦਮੀ ਪਾਰਟੀ ਨੇ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਬੇਅਦਬੀਆਂ ਦਾ ਕੰਮ ਸ਼ੁਰੂ ਹੋ ਗਿਆ ਤੇ ਇੱਕ ਉਹਨਾਂ ਦਾ ਐਮਐਲਏ ਫੜਿਆ ਗਿਆ ਕਰਦੇ ਬੇਅਦਬੀ, ਕੁਰਾਨ ਸ਼ਰੀਫ ਦੀ ਬੇਅਦਬੀ ਕਰਦਾ ਫੜਿਆ ਗਿਆ, ਮਲੇਰਕੋਟਲੇ ਫੜਿਆ ਗਿਆ। ਆਹ ਉਹਦੀ ਫੋਟੋ ਹੈ।
ਤੇ ਹੁਣ ਉਹਨੂੰ ਬਚਾਉਣ ਤੇ ਲੱਗ ਗਏ। ਜੇ ਉਹਨੇ ਬੇਅਦਬੀ ਕੀਤੀ ਹੈ, ਉਹਦੇ ਵਕੀਲ ਕੌਣ ਸੀ? ਹਰਜੋਤ ਬੈਂਸ ਜੋ ਮਿਨਿਸਟਰ ਹੈ। ਦੇਖੋ, ਬੇਅਦਬੀ ਆਮ ਆਦਮੀ ਪਾਰਟੀ ਦੇ ਨਰੇਸ਼ ਯਾਦਵ ਐਮਐਲਏ ਕਰ ਉਹਨੇ ਕੀਤੀ ਹੈ ਤੇ ਉਹਦੀ ਵਕਾਲਤ, ਉਹਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਦਾ ਮਿਨਿਸਟਰ ਹਰਜੋਤ ਬੈਂਸ ਤੇ ਹਰਪਾਲ ਚੀਮਾ ਦੋਨੋਂ ਵਕੀਲ ਆ ਹਰ ਕੇਸ ਵਿੱਚ ਇਕੱਠੇ ਜਾਂਦੇ ਸੀ। ਉਹਨੂੰ ਆਫੀਸ਼ੀਅਲੀ ਵਕੀਲ ਉਹਨਾਂ ਦੇ ਤੇ ਉਹਨਾਂ ਨੂੰ ਬਚਾਉਣ ਵਾਸਤੇ ਲੱਗੇ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਕਨਵਿਕਟ ਹੋਣਾ ਹੈ, ਤੁਸੀਂ ਦੇਖੋ ਕਿੱਡੀ ਵੱਡੀ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ, ਕਿੱਡੀ ਵੱਡੀ ਦਰਬਾਰ ਸਾਹਿਬ ਦੇ ਅੰਦਰ ਅੰਦਰ ਤੁਸੀਂ ਦੇਖੋ, ਇੱਕ ਅੰਦਰ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ। ਉਸ ਬੰਦੇ ਨੂੰ ਤੁਸੀਂ ਦੇਖ ਲਓ, ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਇਹਨਾਂ ਨੇ, ਕਾਂਗਰਸ ਨੇ, ਤੇ ਨਾਲ ਦੇ ਨਾਲ ਉਹਦਾ ਸੰਸਕਾਰ ਕਰਾਤਾ। ਕੋਈ ਉਹਦਾ ਡੀਐਨਏ ਟੈਸਟ ਨਹੀਂ, ਕਿਉਂਕਿ ਉਹ ਦਬਾਉਣਾ ਚਾਹੁੰਦੇ ਸੀ। ਉਵੇਂ ਹੀ ਤੁਸੀਂ ਦੇਖੋ, ਪਿਛਲੇ 3.5 ਸਾਲਾਂ 'ਚ ਸੁਲਤਾਨਪੁਰ ਲੋਧੀ ਪੁਲਿਸ ਭੇਜੀ, ਬੇਅਦਬੀ ਕੀ ਹੈ ਝਾੜੂ ਵਾਲੇ ਨੇ। ਮੈਂ ਦੇਖ ਰਿਹਾ ਸੀ, ਤਕਰੀਬਨ 100 ਬੇਅਦਬੀਆਂ ਪਿਛਲੇ 5 ਸਾਲਾਂ 'ਚ ਹੋਈਆਂ, ਕਿਸੇ ਤੇ ਕੋਈ ਕਾਰਵਾਈ ਨਹੀਂ। ਤੇ ਦੁੱਖ ਹੁੰਦਾ ਹੈ ਕਿ ਹਲੇ ਵੀ ਉਹ ਸਿਆਸਤ ਕਰ ਰਹੇ, ਹਲੇ ਵੀ ਡਰਾਮਾ ਕਰ ਰਹੇ ਹੈ। ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਤਾਂ ਜਾਗ ਜਾਈਏ, ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ। ਕਿਵੇਂ ਪੰਜਾਬ ਦੀ ਜਨਤਾ ਦੀ ਭਾਵਨਾ ਨੂੰ ਗੁੰਮਰਾਹ ਕਰਨ ਵਾਸਤੇ ਆ ਜੋ ਦੋਖੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਕਿਵੇਂ ਝੂਠ ਬੋਲ ਕੇ, ਡਰਾਮਾ ਕਰਕੇ ਸਾਰਾ ਆ ਡਰਾਮਾ ਕੀਤਾ, ਕੱਲੀ ਸੱਤਾ ਲੈਣ ਵਾਸਤੇ, ਸਰਕਾਰ ਬਣਾਉਣ ਵਾਸਤੇ, ਤੇ ਗੁਰੂ ਸਾਹਿਬ ਦੀ, ਪਰਮਾਤਮਾ ਦੀ ਬੇਅਦਬੀ ਤੱਕ ਕਰਨ ਤੇ ਹਟੇ ਨਹੀਂ, ਆਪ ਕਰਾਈਆਂ। ਇਸ ਕਰਕੇ ਮੈਂ ਇੰਨਾ ਕਹਿਣਾ ਚਾਹੁੰਦਾ, ਜੇ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਸਿਟਿੰਗ ਜੱਜ ਦੀ ਇਨਕੁਆਇਰੀ ਹੋ ਜੂਗੀ, ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਹਾਂ, ਆ ਝਾੜੂ ਵਾਲਿਆਂ ਦਾ ਹੱਥ 100% ਹੋਣਾ ਹੈ ਆ ਬੇਅਦਬੀ ਪੰਜਾਬ 'ਚ ਕਰਨ ਤੇ। ਸ਼ੁਰੂਆਤ 'ਚ ਸਾਰਾ ਇਹਨਾਂ ਨੇ ਪ੍ਰੋਗਰਾਮ ਹੋਣਾ ਹੈ, ਕਿਉਂਕਿ ਇਹਨਾਂ ਦੀ ਸੋਚ ਹੈ, ਇਹਨਾਂ ਦੀ ਸੋਚ ਰਹੀ ਹੈ ਕਿ ਕਿਸੇ ਹਾਲਤ 'ਚ ਅਸੀਂ ਸਰਕਾਰ ਬਣਾਉਣੀ ਹੈ ਤੇ ਇਸ ਕਿਸੇ ਹਾਲਤ ਵਾਸਤੇ ਕੁਝ ਵੀ ਕਰ ਸਕਦੇ ਹੈ। ਤੋ ਇਸ ਕਰਕੇ ਜੇ ਆਹ ਨਹੀਂ ਕਰਨਗੇ, ਅਸੀਂ ਵੀ ਹਾਈ ਕੋਰਟ ਨੂੰ ਲਿਖਾਂਗੇ ਕਿ ਇਹ ਸਾਰੇ ਜਿਹੜੀ ਜਿੰਨੀਆਂ ਬੇਅਦਬੀਆਂ ਹੋਈ ਹੈ, ਇੱਕ ਸਪੈਸ਼ਲ ਜੱਜ ਨੂੰ ਨਿਯੁਕਤ ਕੀਤਾ ਜਾਏ, ਜਿਹੜੇ ਸਾਰੀ ਇਨਕੁਆਇਰੀ ਕੀਤੀ ਜਾਏ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊਗਾ ਕਿ ਆਹ ਬੇਅਦਬੀਆਂ ਸ਼ੁਰੂਆਤ ਤੇ ਉਹਦੇ ਬਾਅਦ ਜਿਹੜੀ ਫਾਲੋ ਅਪ ਹੋਈਆਂ, ਬੇਅਦਬੀਆਂ ਹੋਈਆਂ, ਇਹਨਾਂ ਮਗਰ ਆ ਦਿੱਲੀ ਵਾਲੀ ਪਾਰਟੀਆਂ ਹੈ, ਕਿਉਂਕਿ ਉਹ ਖੇਤਰੀ ਪਾਰਟੀ ਨੂੰ ਖਤਮ ਕਰਨ ਦੇ ਨਿਸ਼ਾਨਾ ਰੱਖ ਕੇ ਆਹ ਕੰਮ ਉਹਨਾਂ ਨੇ ਸ਼ੁਰੂ ਕੀਤਾ। ਦੂਜੀ ਗੱਲ ਆ ਜਿਹੜੀ ਤੁਸੀਂ ਜਿਹੜਾ ਮੈਂ ਕੁਝ ਕਿਹਾ ਆ, ਪ੍ਰਗਟ ਸਿੰਘ ਦੀ ਵੀਡੀਓ ਹੈ ਜਿਹੜਾ ਤੁਸੀਂ ਪਲੇ ਕਰੋਗੇ।
ਕੀਤੀ। ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ। ਸਰ, ਮੈਂ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਏ ਆ ਕਿ ਯਾਰ ਸੱਚ ਬੋਲਿਓ। ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ। ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ।
ਆ ਦੂਜੀ ਗੱਲ, ਹੁਣ ਆ ਦੇਖੋ ਸੁੱਖੀ ਰੰਧਾਵਾ।
ਵਾਕਿਆ ਹੀ ਬੇਅਦਬੀਆਂ ਦੇ ਉੱਪਰ ਪੋਲਿਟਿਕਸ ਤੇ ਹੋਈ, ਇਹਨੂੰ ਲੌਜੀਕਲ ਐਂਡ ਤੱਕ ਕੋਈ ਵੀ ਲੈ ਕੇ ਜਾਣ ਨੂੰ ਤਿਆਰ ਨਹੀਂ।
ਰੰਧਾਵਾ ਸਾਹਿਬ, SITs ਬਣੀਆਂ।
ਮੇਰਾ ਖਿਆਲ ਹੈ ਕਿ ਜਿਹੜੀ SITs ਬਣੀਆਂ, ਉਹਨਾਂ 'ਚ ਮੈਂ ਵੀ ਕਾਫੀ ਹੱਦ ਤੱਕ ਮੀਟਿੰਗਸ ਵਿੱਚ ਬੈਠਦਾ ਰਿਹਾ। ਉਹ ਕਦੀ ਵੀ ਸੀਰੀਅਸ ਨਹੀਂ ਸੀ ਹੋਇਆ।
So these were completely exercises in futility?
Exercise ਸੀਗੀ ਉਹ।
ਖਾਸ ਕਰਕੇ
ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣਾ। ਵਾਕਿਆ ਹੀ ਬੇਅਦਬੀਆਂ ਦੇ ਪੋਲਿਟਿਕਸ ਤੇ
ਮੈਂ ਹੁਣ ਦੋਨਾਂ ਲੀਡਰ ਜਿਹੜੇ ਸੁੱਖੀ ਰੰਧਾਵਾ ਸਾਹਿਬ ਆ, ਦੋਨੋਂ ਸਿੱਖ ਪਰਿਵਾਰ 'ਚ ਇਹਨਾਂ ਨੇ ਜਨਮ ਕੀਤਾ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਤੁਹਾਡੀ ਪਾਰਟੀ 'ਚ, ਉਹਨਾਂ ਦਾ ਨਾਂ ਦੱਸੋ। ਇਹਨਾਂ ਨੇ ਕਿਹਾ, ਪ੍ਰਗਟ ਸਿੰਘ ਨੇ ਕਿਹਾ, ਮੈਂ ਅਰਦਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਸਿਆਸਤ ਕੀਤੀ ਹੈ। ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਅਕਾਲੀ ਦਲ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਤੁਹਾਡੀ ਸਰਕਾਰ ਵਿੱਚ ਕਿਹਨੇ ਕਿਹਨੇ, ਨਾਂ ਲੈ ਕੇ ਦੱਸੋ, ਕਿਹਨੇ ਕਿਹਨੇ ਸਿਆਸਤ ਕੀਤੀ ਹੈ। ਉਵੇਂ ਸੁੱਖੀ ਰੰਧਾਵਾ ਨੂੰ ਨਾਂ ਲੈ ਕੇ ਦੱਸਣ ਦੀ ਲੋੜ ਹੈ ਕਿ ਉਹ ਦੱਸੇ ਕਿਹਨੇ ਕਿਹਨੇ ਕੀਤੀ ਹੈ। ਜੇ ਨਹੀਂ ਦੱਸਦੇ, ਇਹਦਾ ਮਤਲਬ ਉਸ ਹਰਕਤ ਵਿੱਚ ਆਪ ਹਿੱਸੇਦਾਰ ਹੈ। ਦੇਖੋ, ਮੈਂ ਫਿਰ ਵੀ ਬੇਨਤੀ ਕਰਨਾ ਚਾਹੁੰਦਾ, ਬੇਅਦਬੀਆਂ ਉੱਤੇ ਕਿਤੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ ਹੈ। ਤੇ ਸ਼੍ਰੋਮਣੀ ਅਕਾਲੀ ਦਲ, ਮੈਂ ਐਜ਼ ਪ੍ਰੈਜ਼ੀਡੈਂਟ ਕਹਿ ਰਿਹਾ, ਜ਼ਿੰਦਗੀ ਭਰ ਕਿਤੇ ਵੀ ਸਿਆਸਤ ਅਸੀਂ ਇਹੋ ਜਿਹੇ ਕੰਮ 'ਚ ਨਾ ਕੀਤੀ ਆ, ਨਾ ਕਰਾਂਗੇ। ਅਸੀਂ ਪਹਿਲੇ ਦਿਨ ਤੋਂ ਲੱਗ ਗਏ ਸੀ ਦੁਸ਼ਮਣਾਂ ਨੂੰ, ਦੋਸ਼ੀਆਂ ਨੂੰ ਫੜਨ ਵਾਸਤੇ। ਆ ਇਹਨਾਂ ਨੇ ਰੋਕਿਆ। ਆ ਕੈਪਟਨ ਅਮਰਿੰਦਰ ਸਿੰਘ, ਕਾਂਗਰਸ, ਜਿਹੜੇ ਦਾਦੂਵਾਲ ਵਰਗੇ ਜਾਣ ਕੇ ਆ ਸਾਰੇ, ਉਹਨਾਂ ਨੂੰ ਪਤਾ ਸੀ ਸਾਰੀ ਪੋਲ ਖੁੱਲ ਜਾਣੇ ਆ ਸਾਰੇ, ਕਿ ਸੀਬੀਆਈ ਨੂੰ ਭੇਜ ਦਿਓ, ਕਿ ਇਹਨਾਂ ਤੋਂ ਕੱਢ ਦਿਓ, ਇਹਨਾਂ ਦੇ ਹੱਥੋਂ ਕੱਢ ਦਿਓ। ਸਾਡੇ ਕੋਲੇ ਦੋ ਕੇਸ ਰਹਿ ਗਏ ਸੀ, ਇੱਕ ਮੋਗੇ ਦਾ, ਇੱਕ ਮਲੇਰਕੋਟਲੇ ਵਾਲਾ। ਆ ਜਿਹੜੀ ਮਲੇਰਕੋਟਲੇ ਆ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਆਪਣੇ ਕੋਲੇ ਸੀ, ਦੋਨਾਂ 'ਚ ਅਸੀਂ ਕਨਵਿਕਸ਼ਨ ਕਰਾਤੀ ਹੈ। ਜਿਹੜੇ ਸਾਥੋਂ ਲੈ ਕੇ ਗਏ ਸੀ, ਸਾਰੇ ਕੇਸ ਅੱਜ ਰੁਲ ਰਹੇ ਆ ਤੇ ਕੋਈ ਦੋਸ਼ੀ ਸਾਰੇ ਬਾਹਰ ਹੈ।
ਅਸਲੀ ਦੋਸ਼ੀਆਂ ਨੂੰ ਫੜਿਆ ਨਹੀਂ, ਕਿਉਂਕਿ ਆਹ ਸਾਰੀ ਸਿਆਸਤ ਸੀ। ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਫਿਰ ਤੋਂ ਬੇਨਤੀ ਕਰਦਾ ਹਾਂ, ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ। ਜਿਹੜੀ ਪਾਰਟੀਆਂ ਗੁਰੂ ਸਾਹਿਬ ਦੀ ਬੇਅਦਬੀ ਵਾਲੇ ਮੁੱਦੇ ਤੇ ਵੀ ਸਿਆਸਤ ਕਰ ਸਕਦੀਆਂ, ਉਹ ਪਾਰਟੀਆਂ ਨੂੰ ਪਾਰਟੀ ਰਹਿਣ ਦਾ ਕੋਈ ਹੱਕ ਨਹੀਂ। ਕੋਈ ਸਵਾਲ?
ਬਾਦਲ ਸਾਹਿਬ, ਜਦੋਂ ਤੁਹਾਡੀ ਗਵਰਨਮੈਂਟ ਸੀਗੀ, ਉਹ ਕਿਹੜੀ ਤਾਕਤ ਸੀਗੀ ਜਿਹੜੀ ਤੁਹਾਨੂੰ ਰੋਕ ਰਹੀ ਸੀਗੀ ਕਿ ਜਾਂ ਤੁਹਾਡਾ ਇੰਟੈਲੀਜੈਂਸ ਫੇਲੀਅਰ ਸੀ ਤੁਹਾਡੀ ਗਵਰਨਮੈਂਟ ਦਾ, ਕਿ ਉਹ 2-2.5 ਸਾਲਾਂ ਦੇ ਵਿੱਚ ਤੁਸੀਂ ਉਹਦੀ ਨਬਜ ਨਹੀਂ ਫੜੀ?
ਤੁਸੀਂ ਕਹਿੰਦੇ ਹੋ ਪ੍ਰੀ ਬੇਅਦਬੀ ਕਿ ਪੋਸਟ?
ਤੁਹਾਡੀ ਸਰਕਾਰ ਦੇ ਵਿੱਚ ਬੇਅਦਬੀ।
ਜਦੋਂ ਬੇਅਦਬੀ ਹੋਈ, ਮੈਂ ਤੁਹਾਨੂੰ, ਜਦੋਂ ਬੇਅਦਬੀਆਂ ਹੋਈਆਂ, ਅਸੀਂ ਇਮੀਡੀਏਟਲੀ ਐਕਸ਼ਨ ਤੇ ਆ ਗਏ। ਤੁਸੀਂ ਦੇਖ ਲਿਆ ਉਦੋਂ, ਜਾਣਦੇ ਹੋ ਕਿ ਸਾਰੀਆਂ ਸੜਕਾਂ ਨੂੰ ਰੋਕਣ ਲੱਗ ਗਏ। ਆਹ ਕੈਪਟਨ ਅਮਰਿੰਦਰ ਸਿੰਘ ਝਾੜੂ ਵਾਲੇ, ਆਹ ਦੇਖੋ, ਸਾਰੇ ਰਾਸ਼ਟਰਪਤੀ ਤੋਂ ਲੈ ਕੇ ਗਵਰਨਰ ਤੋਂ ਲੈ ਕੇ ਸਾਰਿਆਂ ਨੂੰ ਕਹਿਣ ਲੱਗੇ ਕਿ ਜੀ ਅਸੀਂ ਪੰਜਾਬ ਸਰਕਾਰ ਦੀ ਇਨਵੈਸਟੀਗੇਸ਼ਨ ਨਹੀਂ ਕਰਨ ਦੇਣੀ, ਸਾਨੂੰ ਸੀਬੀਆਈ ਦਿਓ। ਅਸੀਂ ਸਾਰੇ ਲੋਕਾਂ ਦੀ ਭਾਵਨਾ, ਸਾਨੂੰ ਪਤਾ ਸੀ ਕਿ ਆ ਇਹਨਾਂ ਨੇ ਹੁਣ ਡਿਰੇਲ ਕਰਨਾ ਹੈ, ਪਰ ਜਦੋਂ ਸੜਕਾਂ ਰੋਕ ਲਈਆਂ ਸਾਰਾ, ਅਸੀਂ ਸੀਬੀਆਈ ਨੂੰ ਦੇ ਦਿੱਤੀ ਤੇ ਸੀਬੀਆਈ ਨੇ ਦੇਖੋ ਕੀ ਕੀ।